ਗਰਮੀਆਂ ਦੇ ਵਿੱਚ ਆਪਣੇ ਕਈ ਵਾਰੀ ਮਠਿਆਈ ਖਾਣ ਨੂੰ ਜੀ ਕਰਦਾ ਤੇ ਆਪਾਂ ਘਰ ਦੇ ਵਿੱਚ ਹੀ ਤਿਆਰ ਕਰ ਲੈਂਦੇ ਹਾਂ ਜੀ। ਵਧੀਆ ਠੰਡੀ ਠੰਡੀ ਮਠਿਆਈ ਮਿਲਕ ਕੇਕ ਬਣਾਵਾਂਗੇ ਜੀ ਅੱਜ ਆਪਾਂ, ਤੇ ਇਸ ਤਰੀਕੇ ਨਾਲ ਬਣਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਲਾਈਕ ਸ਼ੇਅਰ ਵੀ ਕਰਿਓ ਜੀ। ਤੇ ਹੁਣ ਆਪਾਂ ਪਹਿਲਾਂ ਦੁੱਧ ਰੱਖ ਲੈਂਦੇ ਹਾਂ ਗੈਸ ਦੇ ਉੱਪਰ ਤੇ ਦੁੱਧ ਨੂੰ ਉਬਾਲਾ ਦਿੰਦੇ ਹਾਂ ਤੇ ਵਿੱਚ ਆਪਾਂ ਇੱਕ ਚਮਚਾ ਦਹੀਂ ਦਾ ਪਾ ਕੇ ਤੇ ਇਹਨੂੰ ਦੁੱਧ ਨੂੰ ਫਾੜਦੇ ਹਾਂ ਆਪਾਂ। ਤੇ ਆਪਾਂ ਬਾਹਲੇ ਮੋਟੇ ਫੁੱਟ ਨਹੀਂ ਬਣਾਉਂਦੇ ਤੇ ਬਸ ਥੋੜ੍ਹਾ ਜਿਹਾ ਫਾੜਾਂਗੇ ਦੁੱਧ ਨੂੰ। ਇਹਦੇ ਨਾਲ ਨਾ ਦਾਣੇ ਵਧੀਆ ਬਣਦੇ ਆ ਮਿਲਕ ਕੇਕ ਦੇ, ਦਾਣੇਦਾਰ ਮਿਲਕ ਕੇਕ ਬਹੁਤ ਵਧੀਆ ਬਣਦਾ। ਹੁਣ ਆਪਣਾ ਦੁੱਧ ਫਟ ਚੁੱਕਿਆ, ਉਬਾਲਾ ਆ ਚੁੱਕਿਆ ਤੇ ਹੁਣ ਦੁੱਧ ਫਟ ਗਿਆ ਜੀ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਪਾ ਲੈਂਦੇ ਹਾਂ ਫਟੇ ਹੋਏ ਦੁੱਧ ਨੂੰ। ਤੇ ਆਪਾਂ ਹੁਣ ਵਿੱਚ ਪਾ ਲੈਂਦੇ ਹਾਂ ਜੀ ਇਹਦੇ ਬ੍ਰੈਡ। ਬ੍ਰੈਡਾਂ ਤੋਂ ਬਣਾਵਾਂਗੇ ਮਿਲਕ ਕੇਕ, ਬਹੁਤ ਵਧੀਆ ਬਣਦਾ ਜੀ। ਇਸ ਤਰੀਕੇ ਨਾਲ ਬਣਾਇਆ ਬ੍ਰੈਡਾਂ ਤੋਂ ਮਿਲਕ ਕੇਕ। ਤੇ ਆਪਾਂ ਹੁਣ ਬ੍ਰੈਡ ਬਿਲਕੁਲ ਵਿੱਚ ਗਾਲ ਲਾਂਗੇ ਇਹਨਾਂ ਨੂੰ। ਹੁਣ ਆਪਣੇ ਬ੍ਰੈਡ ਬਿਲਕੁਲ ਪੋਲੇ ਹੋ ਚੁੱਕੇ, ਵਿੱਚ ਮਿਕਸ ਹੋ ਚੁੱਕੇ ਆ ਤੇ ਹੁਣ ਰਿੱਝਣ ਲੱਗ ਗਿਆ। ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਜ਼ਰੂਰ ਲਾਈਕ ਸ਼ੇਅਰ ਕਰਿਓ ਜੀ। ਸ਼ੇਅਰ ਕਰਕੇ ਅੱਗੇ ਜ਼ਰੂਰ ਦੱਸਿਓ ਤੇ ਕਮੈਂਟ ਕਰਕੇ ਵੀ ਦੱਸਿਓ ਜੀ ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਇਸ ਤਰ੍ਹਾਂ ਦਾ ਮਿਲਕ ਕੇਕ ਬਣਾਇਆ। ਤੁਸੀਂ ਵੀ ਟਰਾਈ ਜ਼ਰੂਰ ਕਰਿਓ ਜੀ ਘਰ ਦੇ ਵਿੱਚ ਬਣਾ ਕੇ। ਤੇ ਹੁਣ ਆਪਣਾ ਇਹ ਘੁਲ ਚੁੱਕਿਆ ਸਾਰਾ ਮਟੀਰੀਅਲ ਤੇ ਵਿੱਚ ਆਪਾਂ ਹੁਣ ਪਾ ਦਿੰਦੇ ਹਾਂ ਇਲਾਇਚੀ ਦਾਣਾ ਤੇ ਵਿੱਚ ਆਪਾਂ ਥੋੜ੍ਹੀ ਜਿਹੀ ਸ਼ੱਕਰ ਤੇ ਖੰਡ ਮਿਕਸ ਕਰਕੇ ਪਾਵਾਂਗੇ, ਇਕੱਲੀ ਖੰਡ ਨਹੀਂ ਪਾਉਂਦੇ ਆਪਾਂ। ਤੇ ਸ਼ੱਕਰ ਗਰਮੀ ਦੇ ਵਿੱਚ ਠੰਡੀ ਵੀ ਹੁੰਦੀ ਹੈ ਤੇ ਵੈਸੇ ਵੀ ਟੇਸਟ ਵੀ ਵਧੀਆ ਬਣਦਾ ਮਿਲਕ ਕੇਕ ਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਮਿਕਸ ਕਰਕੇ ਤੇ ਰਹਿਣ ਦਿੰਦੇ ਹਾਂ ਤੇ ਜਿਹੜਾ ਇਹਦਾ ਸਾਰਾ ਪਾਣੀ ਹੈ ਉਹ ਸੁਕਾ ਕੇ ਤੇ ਬਿਲਕੁਲ ਆਪਾਂ ਇਹਨੂੰ ਵਧੀਆ ਬਣਾ ਲੈਂਦੇ ਹਾਂ। ਹੁਣ ਹੌਲੀ ਹੌਲੀ ਹਿਲਾਈ ਜਾਂਦੇ ਹਾਂ ਤੇ ਰਿੱਝੀ ਜਾਂਦਾ ਆਪਣਾ ਤੇ ਬ੍ਰੈਡ ਚੰਗੀ ਤਰ੍ਹਾਂ ਵਿੱਚ ਘੁਲ ਜਾਣਗੇ ਤੇ ਪੂਰਾ ਹੁਣ ਇਹ ਸਖਤ ਹੋ ਜਾਊਗਾ। ਦਾਣੇਦਾਰ ਵੀ ਕਿੰਨਾ ਵਧੀਆ ਬਣਦਾ ਜਾ ਰਿਹਾ ਹੁਣ ਇਹ। ਕੋਈ ਆਪਾਂ ਇਹਦੇ ਵਿੱਚ ਕਲਰ ਨਹੀਂ ਐਡ ਕਰਦੇ, ਕੋਈ ਹੋਰ ਫਾਲਤੂ ਚੀਜ਼ ਨਹੀਂ ਪਾਉਂਦੇ ਆਪਾਂ ਇਹਦੇ ਵਿੱਚ। ਤੇ ਇਸੇ ਮਟੀਰੀਅਲ ਨਾਲ ਵਧੀਆ, ਬਹੁਤ ਵਧੀਆ ਬਣ ਕੇ ਤਿਆਰ ਹੋਊਗਾ ਆਪਣਾ ਇਹ ਮਿਲਕ ਕੇਕ। ਤੇ ਹੁਣ ਆਪਣਾ ਇਹ ਸਖਤ ਹੋ ਚੁੱਕਿਆ ਤੇ ਵਿੱਚ ਆਪਾਂ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਨਾਰੀਅਲ ਦਾ ਬਰਾਦਾ। ਇਹਦੇ ਨਾਲ ਬਹੁਤ ਵਧੀਆ ਟੇਸਟ ਬਣ ਜਾਊਗਾ, ਟੇਸਟ ਬਹੁਤ ਵਧੀਆ ਬਣਦਾ ਇਹਦੇ ਨਾਲ ਵਿੱਚ ਬਰਾਦਾ ਪਾ ਕੇ।
ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਤੇ ਹੁਣ ਬਿਲਕੁਲ ਇਹ ਕੜਾਹੀ ਦੇ ਨਾਲ ਲੱਗਣੋਂ ਹਟਦਾ ਜਾਂਦਾ, ਸਖਤ ਹੁੰਦਾ ਜਾਂਦਾ। ਹੁਣ ਆਪਣਾ ਇਹ ਬਿਲਕੁਲ ਸਖਤ ਹੋ ਚੁੱਕਿਆ ਤੇ ਆਪਾਂ ਇਹਨੂੰ ਹੁਣ ਥੱਲੇ ਲਾਹ ਕੇ ਤੇ ਹਿਲਾਉਂਦੇ ਹਾਂ ਥੋੜ੍ਹਾ ਜਿਹਾ ਤੇ ਇਹਨੂੰ ਥੋੜ੍ਹਾ ਠੰਡਾ ਕਰ ਲੈਂਦੇ ਹਾਂ ਆਪਾਂ। ਮਟੀਰੀਅਲ ਆਪਣਾ ਵਧੀਆ, ਬਹੁਤ ਵਧੀਆ ਬਣ ਚੁੱਕਿਆ ਜੀ। ਬਿਲਕੁਲ ਕੜਾਹੀ ਦੇ ਨਾਲ ਲੱਗਣੋਂ ਹਟ ਗਿਆ ਹੁਣ ਇਹ। ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਹੁਣ ਇਕੱਠਾ ਕਰਕੇ, ਠੰਡਾ ਕਰਕੇ ਤੇ ਆਪਾਂ ਹੁਣ ਲੈ ਲੈਂਦੇ ਜੀ ਇੱਕ ਲਿਫਾਫਾ, ਪੋਲੀਥੀਨ ਲੈ ਕੇ ਤੇ ਆਪਾਂ ਇਹਨੂੰ ਇੱਕੋ ਜਿਹਾ ਚੌਰਸ ਕਰ ਲੈਂਦੇ ਹਾਂ ਕੱਟ ਕੇ ਸਾਰਾ ਕੈਂਚੀ ਨਾਲ ਸਾਈਡਾਂ ਤੋਂ। ਤੇ ਹੁਣ ਆਪਾਂ ਇੱਕ ਲੈ ਲੈਂਦੇ ਹਾਂ ਜੀ ਕੰਟੇਨਰ ਦੇ ਵਿੱਚ ਆਪਾਂ ਉਹਦੇ ਰੱਖਦੇ ਹਾਂ ਲਿਫਾਫਾ ਵਿੱਚ ਰੱਖ ਕੇ ਤੇ ਚੰਗੀ ਤਰ੍ਹਾਂ ਇਹਨੂੰ ਵਧੀਆ ਸੈੱਟ ਕਰਕੇ ਤੇ ਆਪਾਂ ਲਾ ਲੈਂਦੇ ਹਾਂ ਜੀ ਘਿਓ, ਦੇਸੀ ਘਿਓ ਲਾ ਲੈਂਦੇ ਹਾਂ ਆਪਾਂ ਹੁਣ ਚਮਚੇ ਦੇ ਨਾਲ। ਇਹਦੇ ਨਾਲ ਫਿਰ ਇਹ ਨਾਲ ਨਹੀਂ ਲੱਗੂਗਾ। ਘਿਓ ਆਪਾਂ ਹੁਣ ਸਾਰਾ ਲਾ ਲਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਦੇ ਉੱਪਰ ਪਾ ਦਿੰਦੇ ਹਾਂ ਡਰਾਈ ਫਰੂਟ। ਡਰਾਈ ਫਰੂਟ ਆਪਾਂ ਪਹਿਲਾਂ ਹੀ ਕੱਟ ਰੱਖੇ ਸੀਗੇ ਤੇ ਆਪਾਂ ਹੁਣ ਡਰਾਈ ਫਰੂਟ ਪਾ ਕੇ ਇਹਨੂੰ ਚੰਗੀ ਤਰ੍ਹਾਂ ਵਧੀਆ ਤੇ ਉੱਪਰ ਆਪਾਂ ਹੁਣ ਪਾ ਦਿੰਦੇ ਹਾਂ ਸਾਰਾ ਜਿਹੜਾ ਆਪਣਾ ਮਟੀਰੀਅਲ ਬਣਿਆ ਸਾਰਾ। ਠੰਡਾ ਵੀ ਹੋ ਚੁੱਕਿਆ ਹੁਣ ਇਹ, ਦੇਖੋ ਕਿੰਨਾ ਵਧੀਆ ਬਣ ਚੁੱਕਿਆ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਪਾ ਕੇ ਲਿਫਾਫੇ ਦੇ ਉੱਪਰ ਹੁਣ ਆਪਾਂ ਇਹਨੂੰ ਸਾਰੇ ਨੂੰ ਸੈੱਟ ਕਰ ਲੈਂਦੇ ਹਾਂ ਵਧੀਆ। ਹੱਥ ਨਾਲ ਹੀ ਵਧੀਆ ਸੈੱਟ ਕਰ ਲੈਂਦੇ ਹਾਂ ਇਹਨੂੰ। ਤੇ ਹੁਣ ਆਪਾਂ ਇੱਕ ਨਾ ਭਾਂਡਾ ਲੈ ਕੇ ਕੋਈ ਪਲੇਨ ਥੱਲੇ ਵਾਲਾ ਤੇ ਆਪਾਂ ਉਹਦੇ ਨਾਲ ਸੈੱਟ ਕਰਾਂਗੇ ਇਹਨੂੰ ਵਧੀਆ। ਜਿਵੇਂ ਆਪਾਂ ਹੁਣ ਬਾਟੀ ਜਾਂ ਕੋਈ ਕੌਲੀ ਲੈ ਕੇ ਤੇ ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਸਾਰਾ ਇਹਨੂੰ ਵਧੀਆ ਇੱਕਸਾਰ ਸੈੱਟ ਕਰਕੇ ਵਧੀਆ ਬਣਾ ਲਾਂਗੇ। ਹੁਣ ਆਪਣਾ ਇਹ ਵਧੀਆ ਬਣ ਚੁੱਕਿਆ ਤੇ ਆਪਾਂ ਇਹਨੂੰ ਪਾਸਿਆਂ ਤੋਂ ਲਿਫਾਫਾ ਜਿਹਾ ਮੋੜ ਦਿੰਦੇ ਹਾਂ ਸਾਰੇ ਸਾਈਡਾਂ ਤੋਂ। ਤੇ ਆਪਾਂ ਇਹਨੂੰ ਅੱਧੇ ਕੁ ਘੰਟੇ ਵਾਸਤੇ ਸਾਰਾ ਬੰਦ ਕਰਕੇ ਤੇ ਇਹਨੂੰ ਰੱਖ ਦਿੰਦੇ ਹਾਂ ਆਪਾਂ ਫਰਿੱਜ ਦੇ ਵਿੱਚ। ਤੇ ਸਖਤ ਹੋ ਜੂ ਚੰਗੀ ਤਰ੍ਹਾਂ, ਵਧੀਆ ਬਣ ਜੂਗਾ।
ਹੁਣ ਆਪਣਾ ਇਹ ਵਧੀਆ ਹੋ ਚੁੱਕਿਆ, ਵਧੀਆ ਸਖਤ ਹੋ ਗਿਆ ਇਹ, ਬਹੁਤ ਵਧੀਆ ਬਣ ਕੇ ਤਿਆਰ ਹੋਇਆ ਹੁਣ ਇਹ। ਤੇ ਹੁਣ ਆਪਾਂ ਇਹਦੇ ਕੱਟਦੇ ਹਾਂ ਜੀ ਪੀਸ। ਤੇ ਆਪਾਂ ਪਹਿਲਾਂ ਇੱਕ ਥਾਲ ਦੇ ਵਿੱਚ ਪਾ ਲੈਂਦੇ ਹਾਂ ਇਹਨੂੰ, ਕੱਢ ਲੈਂਦੇ ਹਾਂ ਸਾਰੇ ਨੂੰ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਇਹ। ਤੇ ਹੁਣ ਆਪਾਂ ਇਹਨੂੰ ਪੀਸਾਂ ਦੇ ਵਿੱਚ ਬਣਾ ਲੈਂਦੇ ਹਾਂ, ਪੀਸ ਕੱਟ ਕੇ। ਤੇ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ ਵੀਡੀਓ ਤਾਂ ਜ਼ਰੂਰ ਲਾਈਕ ਤੇ ਸ਼ੇਅਰ ਕਰਿਓ ਜੀ। ਕਮੈਂਟ ਕਰਕੇ ਵੀ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ ਇਹ ਮਠਿਆਈ। ਤੇ ਹੁਣ ਆਪਣਾ ਇਹਦੇ ਬਹੁਤ ਵਧੀਆ ਲੰਬੇ ਲੰਬੇ ਪੀਸ ਬਣਨਗੇ। ਬਹੁਤ ਵਧੀਆ ਸੌਫਟ ਪੀਸ ਬਣਿਆ ਇਹ, ਬਹੁਤ ਵਧੀਆ ਮਠਿਆਈ ਬਣੀ ਹੈ ਜੀ, ਸੌਫਟ ਸੌਫਟ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ ਜੀ। ਠੰਡੀ ਠੰਡੀ ਮਠਿਆਈ ਗਰਮੀ ਦੇ ਵਿੱਚ ਬਹੁਤ ਵਧੀਆ ਲੱਗਦੀ ਹੈ ਇਸ ਤਰੀਕੇ ਨਾਲ ਬਣਾ ਕੇ। ਫਰਿੱਜ 'ਚ ਭਾਵੇਂ ਹਫ਼ਤਾ 10 ਦਿਨ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦੀ ਗੀ ਇਹ ਮਠਿਆਈ ਇਸ ਤਰ੍ਹਾਂ ਬਣੀ ਹੋਈ। ਕੋਈ ਬਾਹਲੇ ਦੁੱਧ ਦੀ ਵੀ ਲੋੜ ਨਹੀਂ, ਬਹੁਤ ਵਧੀਆ ਬਣਦੀ।